ਹੈਲੋ ਜੀ, ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਮੇਰੇ YouTube channel ਦੇ ਉੱਤੇ। ਤੇ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ, ਜਿਨ੍ਹਾਂ ਦੀ ਤੁਹਾਨੂੰ ਬੜੇ ਚਿਰ ਦੀ ਵੇਟ ਸੀ, ਜਿਹੜੇ ਮੈਂ ਬਹੁਤ ਸਾਰੀਆਂ ਵੀਡੀਓ 'ਚ ਤੇ ਸ਼ਾਰਟ ਵੀਡੀਓ 'ਚ ਤੁਹਾਨੂੰ ਦੱਸਦਾ ਕਿ ਖੀਨ ਖਾਬ ਦੇ ਸੂਟ ਆਏ ਨੇ ਜੀ, ਖੀਨ ਖਾਬ ਦੇ ਸੂਟ ਆਏ ਨੇ। ਅੱਜ ਦੀ ਵੀਡੀਓ ਜਿਹੜੀ ਆ ਉਹ ਖੀਨ ਖਾਬ ਦੇ ਸੂਟਾਂ ਦੀ ਆ। ਹੈਵੀ ਸੂਟ ਬਣਦੇ ਜੇ ਪਾਰਟੀ ਵੀਅਰ, ਤੇ ਸਟਿਚ ਕਰਨ ਤੋਂ ਬਾਅਦ ਤੇ ਇੰਨੇ ਟੌਪ ਦੇ ਸੂਟ ਨਿਕਲਦੇ ਆ ਨਾ, ਇਹ ਕਿਆ ਬਾਤਾਂ ਨੇ, ਕਿਆ ਬਾਤਾਂ। ਤੇ ਆਓ ਵੀਡੀਓ ਕਰਦੇ ਹਾਂ ਸ਼ੁਰੂ, ਤੁਹਾਨੂੰ ਮੈਂ ਦਿਖਾਉਣਾ ਖੀਨ ਖਾਬ ਦੇ ਸੂਟ ਅੱਜ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਮੈਂ ਦਿਖਾਉਣਾ ਸੂਟ ਜਿਹਦੇ ਵਿੱਚ ਆਉਣੇ ਜੇ ਖੀਨ ਖਾਬ ਦੇ ਤੇ ਕ੍ਰਸ਼ ਸ਼ਿਮਰ ਦੇ ਤੇ ਬਹੁਤ ਸਾਰੇ ਨਾਲ ਸੋਹਣੇ ਸੋਹਣੇ ਸੂਟ ਸਾਰੇ ਹੀ। ਤੇ ਆਜੋ ਪਹਿਲਾਂ ਕਰਦੇ ਹਾਂ ਚੈੱਕ ਤੇ ਸੂਟ ਕਰਾਉਣਾ ਮੈਂ ਤੁਹਾਨੂੰ ਪਹਿਲਾਂ ਹੀ ਘੈਂਟ ਜਿਹਾ, ਕਿਨਾਂ ਦੇ ਚੈੱਕ, ਜਿਹਦੇ ਵਿੱਚ ਘੇਰੇ ਦੇ ਉੱਤੇ ਆਉਣਾ ਜੇ ਇਹਦੇ, ਇਹ ਪੇਂਟ ਨਹੀਂ ਜੇ, ਇਹ ਸਾਰਾ ਹੀ ਹੈਗਾ ਜੇ, ਜਿੱਦਾਂ ਉਹ ਰਬੜ ਪੇਂਟ ਨਹੀਂ ਹੁੰਦਾ, ਉਦਾਂ ਦਾ ਸਾਰਾ ਪੇਸਟਿੰਗ ਵਾਲਾ ਪੇਂਟ ਜੇ, ਬਹੁਤ ਸੋਹਣਾ। ਨਾਲ ਇਹਦੇ ਨੈਕ ਦਾ ਡਿਜ਼ਾਈਨ ਜੇ ਬੜਾ ਪਿਆਰਾ ਜਿਹਾ, ਤੇ ਇਧਰੋਂ ਨਾਲ ਇਹਦੀਆਂ ਬਾਹਾਂ ਦੇ ਉੱਪਰ ਵੀ ਡਿਜ਼ਾਈਨ ਜਿਹੜਾ ਜੇ ਇਹ ਵੀ ਬੜਾ ਸੋਹਣਾ ਰੈਡੀ ਹੁੰਦਾ ਜੇ। ਤੇ ਇਹਦਾ ਕੰਟਰਾਸਟ ਚੈੱਕ ਕਰਿਓ ਪਹਿਲਾਂ ਤਾਂ, ਇਹਦਾ ਕੰਟਰਾਸਟ ਕਿੰਨਾ ਪਿਆਰਾ ਆ। ਤੇ ਇਹਦਾ ਰੇਟ ਆਉਣਾ ਜੇ ਸਿਰਫ ਤੇ ਸਿਰਫ 990 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਨਾਲ ਇਹਦੇ ਹੈਗਾ ਜੇ ਦੁਪੱਟਾ, ਇਹ ਪੂਰਾ ਸੂਟ ਜਿਹੜਾ ਆਉਣਾ ਜੇ ਆਲ ਓਵਰ। ਆ ਚੈੱਕ ਕਰ ਲਓ, ਦੁਪੱਟਾ ਵੀ ਇਹਦਾ ਬਹੁਤ ਸੋਹਣਾ ਜੇ, ਬਹੁਤ ਪਿਆਰਾ ਦੁਪੱਟਾ ਜੇ। ਤੇ ਆਲ ਓਵਰ ਸੂਟ ਜੇ ਸਾਰਾ ਹੀ ਇਹ। ਤੇ ਫੈਬਰਿਕ ਹੈਗਾ ਜੇ ਇਹਦਾ ਕ੍ਰਸ਼ ਸ਼ਿਮਰ ਦਾ, ਰੇਟ ਹੈਗਾ ਜੇ 990 ਰੁਪਈਏ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ। ਤੇ ਆ ਵੀ ਸੋਹਣਾ ਜਿਹਾ ਸੂਟ ਚੈੱਕ ਕਰਿਓ, ਇਹਦੇ ਵਿੱਚ ਵੀ ਸੇਮ ਪੇਂਟ ਆਊਗਾ ਤੁਹਾਨੂੰ, ਉਹੀ ਰਬੜ ਪੇਂਟ। ਤੇ ਬਰੱਸ਼ ਪੇਂਟ ਵਾਲੇ ਪੇਂਟ ਨਹੀਂਗੇ, ਬਹੁਤ ਸੋਹਣੇ ਤੇ ਬਹੁਤ ਘੈਂਟ ਕੁਆਲਿਟੀ ਦੇ ਪੇਂਟ ਨੇ। ਤੇ ਇਹਦਾ ਤੁਹਾਨੂੰ ਆਪਾਂ ਫੈਬਰਿਕ ਤੇ ਨਾਲ ਦੁਪੱਟਾ ਤੇ ਨਾਲ ਸੂਟ ਸਾਰਾ ਕੰਪਲੀਟ ਦਊਂਗਾ ਆਲ ਓਵਰ। ਤੇ ਆਹ ਦੁਪੱਟੇ ਦੇ ਉੱਤੇ ਵੀ ਚੈੱਕ ਕਰ ਸਕਦੇ ਜੇ ਤੁਸੀਂ, ਸੇਮ ਜਿਹੜਾ ਜੇ ਇਹਦੇ ਵਿੱਚ ਪੇਂਟ ਤੁਹਾਨੂੰ ਮਿਲ ਜੂਗਾ ਹੋਇਆ। ਆਹ ਲਓ ਜੀ, ਤੇ ਕੰਟਰਾਸਟ ਚੈੱਕ ਕਰਿਓ ਜੀ ਇਹਦਾ, ਬਹੁਤ ਸੋਹਣਾ ਕੰਟਰਾਸਟ ਜੇ, ਬਹੁਤ ਪਿਆਰਾ ਸਟੱਫ ਜੇ। ਆਲ ਓਵਰ 5 ਮੀਟਰ ਦੀ ਕੱਟ ਦੇ ਨਾਲ ਜੇ। ਤੇ ਇਹ ਬਹੁਤ ਸੋਹਣਾ ਜਿਹੜਾ ਆ ਇਹਦੇ ਵਿੱਚ ਆਉਣਾ ਜੇ ਕ੍ਰਸ਼ ਸ਼ਿਮਰ ਦਾ ਸੂਟ, ਤੇ ਇਹ ਨਾਲ ਦੁਪੱਟਾ ਵੀ ਸੇਮ ਫੈਬਰਿਕ ਦਾ। ਰੇਟ 990 ਰੁਪਈਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਤੇ ਇੱਕ ਆ ਵੀ ਸੋਹਣਾ ਜਿਹਾ ਫੈਬਰਿਕ ਜਿਹੜਾ ਜੇ ਸ਼ਿਮਰ ਦੇ ਉੱਤੇ ਚੈੱਕ ਕਰ ਲਿਓ, ਸੇਮ ਪੇਂਟ ਉਹੀ ਆਉਣਾ ਜੇ। ਇਹ ਉਹ ਬਰੱਸ਼ ਪੇਂਟ ਵਾਲੇ ਪੇਂਟ ਨਹੀਂਗੇ ਜੀ, ਪਲੀਜ਼ ਇਸ ਗੱਲ ਦਾ ਖਿਆਲ ਕਰਿਓ। ਤੇ ਨਾਲ ਇਹਦੇ ਜਿਹੜਾ ਜੇ ਦੁਪੱਟਾ, ਇਹਦੇ ਨਾਲ ਵੀ ਕੰਟਰਾਸਟ ਆਉਣਾ ਜੇ ਸੇਮ। ਤੇ ਸਾਰੇ ਦੇ ਵਿੱਚ ਛੋਟੀਆਂ ਛੋਟੀਆਂ ਬੂਟੀਆਂ ਜਿਹੜੀਆਂ ਮਿਲਣੀਆਂ ਜੇ। ਇਹ ਹੈਗੇ ਜੇ ਪੇਂਟ ਵਾਲੇ ਸੂਟ, ਰੇਟ ਆਉਣਾ ਜੇ 990 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਅੱਗੇ ਆ ਗਿਆ ਜੇ ਸੋਹਣਾ ਜਿਹਾ ਸੂਟ ਗਲਾਸ ਸ਼ਿਮਰ ਦੇ ਉੱਤੇ, ਤੇ ਦੁਪੱਟਾ ਨਾਲ ਆ ਗਿਆ ਜਿਹਦੇ ਕੰਟਰਾਸਟ ਬਹੁਤ ਸੋਹਣਾ। ਬਿਲਕੁਲ ਵੱਖਰੇ ਸਟਾਈਲ ਦੇ ਵਿੱਚ ਸੂਟ ਤੁਹਾਡੇ ਲਈ ਆਪਾਂ ਬਣਾਏ ਜਿਹਦੇ ਵੱਖਰੇ ਕੰਟਰਾਸਟ ਇਹਨਾਂ ਦੇ ਜਿਹੜੇ ਜੇ ਆਪਾਂ ਤੁਹਾਡੇ ਲਈ ਕੀਤੇ ਆ। ਚੈੱਕ ਕਰੋ ਇਹਨਾਂ ਦੇ ਦੁਪੱਟੇ ਦੇ ਫੈਬਰਿਕ ਬਹੁਤ ਸੋਹਣੇ ਨੇ, ਕੁਆਲਿਟੀ ਬਹੁਤ ਟੌਪ ਦੀ ਆ। ਰੇਟ ਜਿਹੜਾ ਜੇ ਉਹ ਵੀ ਬਹੁਤ ਸਸਤਾ ਜਿਹਾ, 990 ਰੁਪਈਆਂ ਦਾ ਸੂਟ ਜੇ ਸਿਰਫ।
ਆ ਵੀ ਕਰਿਓ ਚੈੱਕ, ਆ ਵੀ ਕੰਟਰਾਸਟ ਮੈਚਿੰਗ। ਸਾਰੇ ਜਿਹੜੇ ਤੁਹਾਨੂੰ ਦੁਪੱਟੇ ਜਿਹੜੇ ਜੇ ਆਪਾਂ ਕਲਰ ਕੰਟਰਾਸਟ ਮੈਚਿੰਗਾਂ ਦਵਾਂਗੇ ਇਹਨਾਂ ਦੀਆਂ। ਰੇਟ ਜਿਹੜਾ ਜੇ ਉਹ ਬੜਾ ਸਸਤਾ ਜਿਹਾ ਦਊਂਗਾ ਤੁਹਾਨੂੰ ਇਹਨਾਂ ਦਾ ਮੈਂ, ਸਿਰਫ ਤੇ ਸਿਰਫ 990 ਰੁਪਈਆਂ ਦੇ ਵਿੱਚ। ਜਿਹਦੇ ਵਿੱਚ ਆਪਾਂ ਇਹ ਪੇਂਟ ਕਰਾਉਣ ਜਾਈਏ ਤਾਂ ਇੰਨੇ ਦਾ ਪੇਂਟ ਹੀ ਹੁੰਦਾ ਇਕੱਲਾ। ਆਪਾਂ ਤੁਹਾਨੂੰ ਪੂਰਾ 7 ਮੀਟਰ ਕੱਪੜਾ ਦੇਣ ਡਏ ਆ, ਨਾਲ ਦੁਪੱਟਾ, 7 ਤੋਂ ਪਲੱਸ 7.5 ਮੀਟਰ। ਰੇਟ ਸਿਰਫ ਉਹੀ 990 ਰੁਪਈਆਂ ਦੇ ਵਿੱਚ। ਤੇ ਇਹਦੇ ਵਿੱਚ ਆ ਗਿਆ ਜੇ ਫੋਇਲ ਪੇਂਟ, ਗਲਿਟਰ ਦਾ ਵਰਕ ਜੇ ਬਹੁਤ ਸੋਹਣਾ ਇਹਦੇ ਵਿੱਚ, ਤੁਸੀਂ ਵੇਖ ਸਕਦੇ ਜੇ ਸ਼ਾਈਨਿੰਗ ਕਿੰਨੀ ਜ਼ਿਆਦਾ ਆ। ਦੁਪੱਟੇ ਦਾ ਕੰਟਰਾਸਟ ਇਹਦਾ ਚੈੱਕ ਕਰ ਸਕਦੇ ਜੇ ਕਿੰਨਾ ਸੋਹਣਾ ਆ। ਤੇ ਰੇਟ ਜਿਹੜਾ ਜੇ ਇਹਦਾ ਹੈਗਾ ਜੇ ਸਿਰਫ ਤੇ ਸਿਰਫ 990 ਰੁਪਈਏ। ਇਹ ਤੋਂ ਬਾਅਦ ਜਿਹੜੇ ਹੁਣ ਸੂਟ ਸ਼ੁਰੂ ਹੋਣ ਲੱਗੇ ਆ, ਉਹ ਰੇਟ ਜਾਣਾ ਜੇ ਪਲੱਸ ਹੁਣ ਉਹਨਾਂ ਦਾ, ਚੈੱਕ ਕਰ ਲਿਓ ਜੀ। ਤੇ ਆਹ ਲਓ ਜੀ, ਆਹ ਹੈਗਾ ਜੇ ਸ਼ਿਮਰ ਦਾ ਸੂਟ, ਸੈਲਫ ਦੀ ਸ਼ਿਮਰ ਜੇ, ਬਹੁਤ ਸੋਹਣੀ ਕੁਆਲਿਟੀ ਦੇ ਨਾਲ ਜੇ। ਤੇ ਇਹ ਤੁਸੀਂ ਇਹਦੇ ਸਟੈਂਪਾਂ ਬਕਾਇਦਾ ਚੈੱਕ ਕਰ ਸਕਦੇ ਜੇ, ਬਹੁਤ ਪਿਆਰੇ ਸੂਟ ਨੇ। ਤੇ ਆਹ ਲਓ ਜੀ, 100% ਪਿਓਰ। ਤੇ ਇਹਦੇ ਵਿੱਚ ਵੀ ਤੁਹਾਨੂੰ ਜਿਹੜੀ ਜੇ ਬਾਟਮ ਆਉਣੀ ਜੇ ਕ੍ਰਸ਼ ਸ਼ਿਮਰ ਦੀ ਨਾਲ ਬਣੀ, ਬੜੀ ਸੋਹਣੀ। ਤੇ ਨਾਲ ਦੁਪੱਟਾ ਜਿਹੜਾ ਜੇ ਡਬਲ ਡਾਈ ਪਲੱਸ ਦੁਪੱਟੇ ਦੇ ਉੱਪਰ ਪੇਂਟ। ਆਹ ਚੈੱਕ ਕਰਿਓ ਇਹਦੀ ਬਾਟਮ, ਬਹੁਤ ਸੋਹਣੀ ਬਾਟਮ ਜੇ। ਤੇ ਆਹ ਨਾਲ ਦੁਪੱਟਾ ਜੇ, ਦੁਪੱਟਾ ਭਾਜੀ ਇਹਦਾ ਖੋਲਿਓ। ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣਿਆ ਜੇ ਇਹਦਾ। ਤੇ ਇਹ 800-900 ਦਾ ਕੱਲਾ ਦੁਪੱਟਾ ਹੀ ਰੈਡੀ ਹੁੰਦਾ ਜੇ ਆਪਾਂ ਸਿੰਗਲ ਦੁਪੱਟਾ ਰੈਡੀ ਕਰਾਉਣ ਜਾਂਦੇ ਆ। ਤੇ ਆਪਾਂ ਤੁਹਾਨੂੰ ਸਾਰਾ ਸੂਟ ਤੇ ਨਾਲ ਦੁਪੱਟਾ ਸਾਰਾ ਕੁਝ ਹੀ ਆਪਾਂ ਤੁਹਾਨੂੰ ਦੇ ਦੇਣਾ ਆ ਸਿਰਫ ਤੇ ਸਿਰਫ 1290 ਰੁਪਈਆਂ ਦੇ ਵਿੱਚ, ਜਿਹਦੇ ਵਿੱਚ ਪਿਓਰ ਸ਼ਿਮਰ ਦੀ ਆਉਣੀ ਸ਼ਰਟ ਤੇ ਨਾਲ ਦੁਪੱਟਾ ਆਉਣਾ ਜੇ ਇਹਦੇ ਵਿੱਚ ਸ਼ਿਮਰ ਦੀ ਬਾਟਮ ਤੇ ਸ਼ਿਮਰ ਦਾ ਹੀ ਦੁਪੱਟਾ। ਰੇਟ ਆਉਣਾ ਜੇ 1290 ਰੁਪਈਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਅੱਗੇ ਆ ਗਿਆ ਜੇ ਖੀਨ ਖਾਬ ਦਾ ਸੂਟ, ਬਹੁਤ ਸੋਹਣਾ ਆ ਗਈ ਸ਼ਰਟ ਇਹਦੀ। ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਉਹ ਆਉਣਾ ਜੇ ਮਸਲੀਨ ਦਾ, ਬਾਟਮ ਵੀ ਇਹਦੇ ਨਾਲ ਮਸਲੀਨ ਦੀ। ਤੇ ਕਲਰ ਬਲੈਕ ਜਿਹੜਾ ਜੇ ਤੁਸੀਂ ਬਹੁਤ ਡਿਮਾਂਡ ਕਰਦੇ ਹੋ, ਇਹ ਹੋ ਗਿਆ ਜੇ ਆਪਣੇ ਕੋਲ ਰੀਸਟਾਕ। ਤੇ ਆਹ ਨਾਲ ਇਹਦੇ ਬਾਟਮ ਤੇ ਨਾਲ ਦੁਪੱਟਾ। ਰੇਟ ਆਉਣਾ ਜੇ ਸਿਰਫ ਇਹਦਾ ਵੀ 1290 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆ ਵੀ ਪਿਆਰਾ ਜਿਹਾ ਕਲਰ ਚੈੱਕ ਕਰ ਲਓ, ਇਹਦੀ ਵੀ ਸ਼ਰਟ ਜਿਹੜੀ ਜੇ ਖੀਨ ਖਾਬ ਦੀ ਬਰੋਕਟ ਦੀ ਬਹੁਤ ਸੋਹਣੀ। ਤੇ ਨਾਲ ਇਹਦੇ ਜਿਹੜੀ ਬਾਟਮ ਆਉਣੀ ਜੇ, ਉਹ ਆਉਣੀ ਜੇ ਖਾਦੀ ਸਿਲਕ ਦੀ, ਬਹੁਤ ਸੋਹਣੀ। ਇਹਦੇ ਵਿੱਚ ਬਾਟਮ ਦੇ ਉੱਤੇ ਤੁਸੀਂ ਵੇਖ ਸਕਦੇ ਜੇ ਪੇਂਟ। ਤੇ ਦੁਪੱਟਾ ਆਉਣਾ ਜੇ ਨਾਲ ਚਨੌਨ ਦਾ, ਬਹੁਤ ਸੋਹਣਾ ਦੁਪੱਟਾ ਜੇ। ਭਾਜੀ, ਆ ਵੀ ਖੋਲਿਓ ਦੁਪੱਟਾ। ਆ ਲਓ ਜੀ, ਚੈੱਕ ਕਰ ਰਹੇ ਹੋ ਜੀ, ਬਿਲਕੁਲ ਫਰੈਸ਼ ਬਣ ਕੇ ਆਏ ਦੁਪੱਟੇ। ਤੇ ਇਹਦਾ ਖੋਲਿਓ ਪੇਂਟ ਦਾ, ਇਹਦੀ ਸਿੱਧੀ ਸਾਈਡ ਕਰਿਓ। ਆ ਲਓ ਜੀ, ਖੁੱਲਦਾ ਵੇਖ ਲਿਓ ਦੁਪੱਟਾ ਤੁਸੀਂ, ਐਨ ਘੈਂਟ ਫਰੈਸ਼ ਚੀਜ਼ਾਂ ਜਿਹੜੀਆਂ ਤੁਹਾਡੇ ਵਾਸਤੇ ਲੈ ਕੇ ਆਂਦੀਆਂ। ਤੇ ਬੜੇ ਵੱਖਰੇ ਜਿਹੇ ਸਟਾਈਲ ਜੇ ਇਹਨਾਂ ਸੂਟਾਂ ਦੇ। ਇਹ ਤੁਹਾਨੂੰ ਆਨਲਾਈਨ ਸੂਟ ਕਿਤੇ ਵੀ ਨਹੀਂ ਜੇ ਮਿਲਣੇ। ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਤੇ ਰੈਡੀ ਕਰਵਾ ਸਕਦੇ ਜੇ ਆਪਣੇ ਆਰਡਰ ਦੇ ਉੱਤੇ। ਸਿੰਗਲ ਸੂਟ ਜਿਹੜਾ ਜੇ ਉਹ ਮਹਿੰਗਾ ਰੈਡੀ ਹੁੰਦਾ ਜੇ, ਆਪਾਂ ਬਲਕ 'ਚ ਲੈਣੇ ਹੋਣਗੇ ਤਾਂ ਬਲਕ 'ਚ ਰੈਡੀ ਕਰਵਾ ਦਾਂਗੇ ਤੁਹਾਨੂੰ। ਰੇਟ ਆਉਣਾ ਜੇ ਇਹਦਾ 1290 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਹੋਰ ਪਿਆਰੀ ਜਿਹੀ ਮੈਚਿੰਗ ਜਿਹੜੀ ਜੇ ਤੁਹਾਨੂੰ ਇਹ ਵੀ ਆਪਾਂ ਦੇ ਦਿੰਨੇ, ਚੈੱਕ ਕਰ ਲਓ, ਜਿਹਦੇ ਵਿੱਚ ਕਲਰ ਆਉਣਾ ਜੇ ਮੂੰਗੀਆ, ਇਹਦਾ ਆਉਣਾ ਜੇ ਬੇਸ ਕਲਰ ਸ਼ਰਟ ਦਾ, ਤੇ ਆਹ ਸੋਹਣਾ ਜਿਹਾ ਨਾਲ ਇਹਦੇ ਆਉਣਾ ਜੇ ਗਲਾਸ ਦਾ ਫੈਬਰਿਕ ਬਾਟਮ ਦਾ। ਆਹ ਵਰਕ ਆਉਣਾ ਜੇ ਬਾਟਮ ਤੇ, ਆਹ ਆਉਣਾ ਜੇ ਦੁਪੱਟੇ ਦੇ ਉੱਤੇ ਇਹਦੇ।
ਇਹਦੀ ਜਿਹੜੀ ਸ਼ਰਟ ਆਉਣੀ ਆ ਖੀਨ ਖਾਬ ਦੀ, ਬਾਟਮ ਜਿਹੜੀ ਜੇ ਉਹ ਕ੍ਰਸ਼ ਸ਼ਿਮਰ ਦੀ ਤੇ ਦੁਪੱਟਾ ਵੀ ਸੇਮ ਕ੍ਰਸ਼ ਸ਼ਿਮਰ ਦਾ। ਰੇਟ ਜਿਹੜਾ ਜੇ 1290 ਰੁਪਏ ਜੇ ਸਿਰਫ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਆਹ ਲਓ ਜੀ, ਇੱਕ ਹੋਰ ਪਿਆਰਾ ਜਿਹਾ ਸੂਟ, ਇਹਦੇ ਵਿੱਚ ਵੀ ਤੁਹਾਨੂੰ ਸੇਮ ਇਦਾਂ ਹੀ ਵਰਕ ਮਿਲ ਜੂ ਬਾਟਮ ਦੇ ਉੱਤੇ, ਨਾਲ ਇਹਦੇ ਮਿਲ ਜੂ ਦੁਪੱਟਾ। ਤੇ ਆਹ ਸੋਹਣੀ ਜਿਹੀ ਇਹਦੀ ਬਾਟਮ ਜਿਹੜੀ ਜੇ ਬਣਨੀ ਆ ਇਹਦੀ ਰੈਡੀ ਹੋਣੀ ਜੇ, ਤੇ ਆਹ ਨਾਲ ਇਹਦੇ ਹੋਣਾ ਜੇ ਦੁਪੱਟਾ ਰੈਡੀ। ਤੇ ਫੈਬਰਿਕ ਚੈੱਕ ਕਰ ਲਿਓ, ਫੈਬਰਿਕ ਆਉਣਾ ਜੇ ਪਿਓਰ ਖੀਨ ਖਾਬ ਦਾ, ਜਿਹਦੇ ਵਿੱਚ ਤੁਹਾਨੂੰ ਆਪਾਂ ਸ਼ਰਟ ਦੇਣੀ ਆ ਬਹੁਤ ਪਿਆਰੀ ਤੇ ਬਰੋਕਟ ਦੀ। ਰੇਟ ਆਉਣਾ ਜੇ ਸਿਰਫ ਇਹਦਾ 1290 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਜਿਹੜੇ ਸਾਡੇ ਕਸਟਮਰ ਲਾਈਟ ਕਲਰ ਪਾਉਣਾ ਪਸੰਦ ਕਰਦੇ ਆ, ਇਹ ਉਹਨਾਂ ਵਾਸਤੇ ਆ ਲਾਈਟ ਡਾਰਕ ਦਾ ਕੰਬੀਨੇਸ਼ਨ। ਤੇ ਇਹਦੇ ਨਾਲ ਆਉਣਾ ਜੇ ਦੁਪੱਟਾ ਇਹਦਾ ਸੋਹਣਾ ਜਿਹਾ, ਨਾਲ ਆਉਣੀ ਜੇ ਬਾਟਮ। ਤੇ ਰੇਟ ਇਹਦਾ ਜਿਹੜਾ ਆਉਣਾ ਜੇ ਸਿਰਫ ਤੇ ਸਿਰਫ 1290 ਰੁਪਏ ਜੇ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਨਾਲ। ਆਹ ਲਓ ਜੀ, ਇੱਕ ਹੋਰ ਪਿਆਰਾ ਜਿਹਾ ਦੁਪੱਟਾ, ਇੱਕ ਹੋਰ ਪਿਆਰਾ ਜਿਹਾ ਲਾਈਟ ਲਵੈਂਡਰ ਸ਼ੇਡ। ਇਹ ਵੀ ਜਿਹੜਾ ਜੇ, ਇਹ ਵੀ ਆਪਣੇ ਕੋਲ ਰੀਸਟਾਕ ਹੋ ਗਿਆ ਜੇ, ਇਹ ਵੀ ਤੁਸੀਂ ਲੈ ਸਕਦੇ ਜੇ। ਜਿਹੜੇ ਕਸਟਮਰ ਦੀ ਆਪਾਂ ਪੇਮੈਂਟ ਵਾਪਸ ਪਾਈਆਂ ਸੀਗੀਆਂ, ਦੋ ਕੁ ਤਿੰਨ ਆਰਡਰ ਸੀਗੇ ਇਹਦੇ, ਉਹ ਦੁਬਾਰੇ ਆਪਣੇ ਆਰਡਰ ਜਿਹੜੇ ਜੇ ਕਨਫਰਮ ਕਰਾ ਸਕਦੇ ਜੇ। ਤੇ ਆਹ ਸੋਹਣੀ ਜਿਹੀ ਬਾਟਮ ਦੇ ਨਾਲ ਤੇ ਸੋਹਣੇ ਜਿਹੇ ਦੁਪੱਟੇ ਦੇ ਨਾਲ। ਰੇਟ ਸੇਮ ਉਹੀ 1290 ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਲਓ ਜੀ, ਇੱਕ ਹੋਰ ਲਾਈਟ ਦਾ ਤੇ ਡਾਰਕ ਦਾ ਕੰਬੀਨੇਸ਼ਨ ਚੈੱਕ ਕਰਿਓ, ਬਹੁਤ ਪਿਆਰਾ ਜੇ। ਆਹ ਬਾਟਮ ਜੇ ਇਹਦੀ ਤੇ ਆਹ ਨਾਲ ਇਹਦੇ ਦੁਪੱਟਾ ਜੇ। ਜੇ ਮੈਂ ਸਾਰੇ ਦੁਪੱਟੇ ਕੱਲੇ ਕੱਲੇ ਖੋਲ੍ਹ ਕੇ ਲੱਗ ਪਿਆ ਵਿਖਾਉਣ ਤੇ ਆਪਣਾ ਜਿਹੜਾ ਵੀਡੀਓ ਆ ਨਾ ਬਹੁਤ ਜ਼ਿਆਦਾ ਲੰਬੀ ਚੱਲ ਜਾਣੀ ਹੈ, ਕਿਉਂਕਿ ਹਰ ਇੱਕ ਚੀਜ਼ ਖੋਲ੍ਹ ਖੋਲ੍ਹ ਕੇ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਮੈਂ ਟੂ the point ਦੱਸਣ ਡਿਆ। ਬਾਕੀ ਆਰਡਰ ਕਰੋਗੇ, ਤੁਹਾਡੇ ਕੋਲ ਚੀਜ਼ ਪਹੁੰਚੂਗੀ, ਤੁਹਾਡਾ ਮਨ ਖੁਸ਼ ਹੋਊਗਾ ਵੇਖ ਕੇ ਇਹਨਾਂ ਚੀਜ਼ਾਂ ਨੂੰ, ਕਿਉਂਕਿ ਇਹ ਸਭ ਤੋਂ ਵੱਖਰੀਆਂ ਚੀਜ਼ਾਂ ਨੇ, ਇਹ ਤੁਹਾਨੂੰ ਕਿਤੇ ਵੀ ਨਹੀਂ ਮਿਲਣੀਆਂ, ਇਸ ਗੱਲ ਦੀ ਮੈਂ ਗਾਰੰਟੀ ਦਿੰਦਾ। ਨਾ ਇਹ ਮਾਰਕੀਟ 'ਚ ਮਿਲਣੀਆਂ, ਨਾ ਇਹ ਆਨਲਾਈਨ ਮਿਲਣੀਆਂ ਸਾਡੇ ਤੋਂ ਇਲਾਵਾ। ਆਹ ਲਓ ਜੀ, ਆਹ ਵੀ ਚੈੱਕ ਕਰਿਓ, ਇਹ ਵੀ ਕ੍ਰਸ਼ ਸ਼ਿਮਰ ਦੇ ਵਿੱਚ ਜੇ। ਬਾਟਮ ਦਾ ਵਰਕ ਚੈੱਕ ਕਰ ਲਓ, ਇਧਰੋਂ ਨਾਲ ਇਹਦੇ ਦੁਪੱਟਾ ਚੈੱਕ ਕਰ ਲਓ। ਤੇ ਰੇਟ ਇਹਦਾ ਜਿਹੜਾ ਆਉਣਾ ਜੇ ਸਿਰਫ ਤੇ ਸਿਰਫ ਆਉਣਾ ਜੇ 1290 ਰੁਪਏ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਮੈਨੂੰ ਲੱਗਦਾ ਆਪਣੇ ਕੋਲ ਲਾਸਟ ਸੂਟ ਹੈ ਇਸ ਵੀਡੀਓ ਦਾ। ਤੇ ਇਸ ਤੋਂ ਬਾਅਦ ਤੁਹਾਨੂੰ ਮੈਂ ਨਾ ਕੁਝ ਸੂਟ ਆਲ ਓਵਰ ਆਪਣੇ ਕੋਲ ਤਿੰਨ ਚਾਰ ਆਏ ਆ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਰੇਟ ਉਹਨਾਂ ਦੇ ਵੀ ਦੱਸ ਦਿੰਦਾ ਇਸੇ ਵੀਡੀਓ 'ਚ ਹੀ। ਉਦਾਂ ਉਹਨਾਂ ਦੀ ਵੀਡੀਓ ਮੈਂ ਬਾਅਦ 'ਚ ਪਾਉਣੀ ਸੀ ਕਿਉਂਕਿ ਸਟਾਕ ਹੋਰ ਨਵਾਂ ਆਉਣ ਡਿਆ। ਫਿਲਹਾਲ ਜਿਹੜੇ ਆਏ ਆਪਾਂ ਉਹਦੀ ਨਾਲ ਤੁਹਾਨੂੰ ਆਪਾਂ ਵੀਡੀਓ ਐਡ ਕਰ ਦਿੰਦੇ, ਇਹਦੇ ਚੈੱਕ ਕਰ ਲਿਓ, ਇਸੇ ਵੀਡੀਓ 'ਚ ਤੁਹਾਨੂੰ ਦਿਖਾ ਦਿੰਦਾ ਮੈਂ। ਕੰਟਰਾਸਟ ਵੇਖ ਲਓ, ਲਾਈਟ ਦਾ ਤੇ ਡਾਰਕ ਦਾ ਕੰਬੀਨੇਸ਼ਨ ਬਣਾਇਆ ਜੇ ਬਹੁਤ ਸੋਹਣਾ, ਜਿਹਦੇ ਵਿੱਚ ਕਿ ਬਹੁਤ ਸੋਹਣੀ ਲਾਈਟ ਕਲਰ ਦੀ ਆਉਣੀ ਜੇ ਗੋਲਡਨ ਸ਼ਰਟ ਤੇ ਨਾਲ ਇਹਦੇ ਬਾਟਮ ਤੇ ਨਾਲ ਦੁਪੱਟਾ। ਰੇਟ ਉਹੀ 1290 ਰੁਪਏ। ਚੈੱਕ ਕਰਿਓ, ਇਹ ਆਪਣੇ ਕੋਲ ਹੈਗੇ ਜੇ ਆਲ ਓਵਰ ਸੂਟ, ਜਿਹਦੇ ਵਿੱਚ ਤੁਸੀਂ ਪੂਰਾ ਸੂਟ ਰੈਡੀ ਕਰਵਾ ਸਕਦੇ ਜੇ, ਜੇ ਪੂਰਾ ਸੂਟ ਲੈਣਾ। ਇਹਦੇ 'ਚ ਨਾ ਇੱਕ ਹੋਰ ਚੀਜ਼ਾਂ ਹੈਗੀਆਂ ਆ, ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿੱਦਾਂ ਇਹਨਾਂ ਦੀਆਂ ਬਾਟਮ ਬਣਾ ਸਕਦੇ ਜੇ ਸਿਲਕ ਦੇ ਸੂਟਾਂ ਦੇ ਨਾਲ, ਇਹਦੀਆਂ ਸ਼ਰਟਾਂ ਬਣਾ ਸਕਦੇ ਜੇ, ਉਹ ਤੁਹਾਡੀ ਚੋਇਸ ਹੈ ਜੀ, ਉਹ ਤੁਹਾਡੀ ਡਿਮਾਂਡ ਤੇ ਆ, ਜਿੱਦਾਂ ਦਾ ਤੁਸੀਂ ਕਹੋਗੇ ਉਦਾਂ ਦਾ ਆਪਾਂ ਵੀ ਰੈਡੀ ਕਰ ਦਾਂਗੇ, ਤੁਸੀਂ ਆਪ ਵੀ ਰੈਡੀ ਕਰ ਸਕਦੇ ਜੇ। ਤੇ ਇਹ ਸੋਹਣਾ ਜਿਹਾ ਸੀ ਗ੍ਰੀਨ ਕਲਰ ਜੇ ਇਹਦਾ। ਇਹਦਾ ਸੂਟ ਦਾ ਰੇਟ ਆਉਣਾ ਜੇ 1250 ਰੁਪਏ, ਆਲ ਓਵਰ ਸੂਟ ਜੇ 5 ਮੀਟਰ।
ਇਹ ਦੋ ਕੱਟ ਆਉਣੀਆਂ, ਜਾਂ 3.5 ਮੀਟਰ ਵੱਡੇ ਬਰ ਦੀ ਤੇ ਜਾਂ 5 ਮੀਟਰ। ਇਸ ਤੋਂ ਬਾਅਦ ਇੱਕ ਸੋਹਣਾ ਜਿਹਾ ਲਵੈਂਡਰ ਕਲਰ ਜੇ, ਇਹ ਵੀ ਤੁਹਾਨੂੰ ਆਪਾਂ ਸੇਮ ਦੇ ਦਾਂਗੇ 1250 ਦੀ ਰੇਂਜ ਦੇ ਵਿੱਚ, 1250 ਰੁਪਏ ਰੇਟ ਆਊਗਾ ਇਹਦਾ। ਤੇ ਇਸੇ ਦੇ ਵਿੱਚ ਹੀ ਆਪਣੇ ਕੋਲ ਇੱਕ ਹੈਗਾ ਜੇ ਤੀਸਰਾ ਕਲਰ ਗੋਲਡਨ ਮਸਟਰਡ। ਤੇ ਇਹ ਬਹੁਤ ਹੀ ਪਿਆਰੇ ਵਰਕ ਨੇ, ਵੇਖ ਸਕਦੇ ਜੇ ਤੁਸੀਂ ਸਾਰਿਆਂ ਦੇ ਵਿੱਚ ਵੀਵਿੰਗ ਇੰਨੀ ਸੋਹਣੀ ਹੈ ਨਾ, ਕਮਾਲ ਦੀ ਆ। ਤੁਸੀਂ ਅੰਦਰੋਂ ਵੀ ਫੈਬਰਿਕ ਦੀ ਸਫਾਈ ਵੇਖ ਸਕਦੇ ਜੇ। ਇਹ ਹੈਗੇ ਜੇ Kheen Khab De Suit ਨੇ, ਜਿਹੜੇ ਬਰੋਕਟ ਦੇ ਬੇਸ ਦੇ ਉੱਤੇ ਆਉਂਦੇ ਆ। ਬਹੁਤ ਸੋਹਣਾ ਸਟੱਫ ਆ ਤੇ ਬਹੁਤ ਪਿਆਰਾ ਜਿਹਾ ਸਟਾਕ ਹੈ। ਰੇਟ ਇਹਦਾ ਜਿਹੜਾ ਜੇ 1250 ਰੁਪਏ, ਜਿਹੜੇ ਮੈਚਿੰਗ ਦੇ ਨਾਲ ਆਏ ਸੀ ਜੇ ਉਹ 1290 ਰੁਪਏ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਬਾਕੀ ਹੋਰ ਨਵੇਂ ਸੂਟ ਤੇ ਨਵਾਂ ਸਟਾਕ ਵੇਖਣ ਲਈ ਤੁਸੀਂ ਸਾਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਇੱਥੇ ਬੁਲਾਉਂਦੇ ਹਾਂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।